ਪੰਜਾਬ ਵਿੱਚ ਹੁਣ ਨਸ਼ਾ ਤਸਕਰਾਂ ਦੀ ਖੈਰ ਨਹੀਂ। ਪੰਜਾਬ ਵਿੱਚ ਨਸ਼ਾ ਤਸਕਰ ਜੋ ਫੜੇ ਗਏ ਨੇ, ਉਹਨਾਂ ਨੂੰ ਸਖਤ ਸਜ਼ਾਵਾਂ ਤਾਂ ਮਿਲ ਹੀ ਰਹੀਆਂ ਨੇ ਅਤੇ ਹੁਣ ਉਥੇ ਹੀ ਸਰਕਾਰ ਜੋ ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚ ਕੇ ਕਮਾਈ ਕੀਤੀ ਜਾਂ ਜਾਇਦਾਦ ਬਣਾਈ ਗਈ ਹੈ, ਉਸ ਨੂੰ ਹੁਣ ਜ਼ਬਤ ਕਰਨ ਦੀ ਤਿਆਰੀ ਵਿੱਚ ਹੈ ਅਤੇ ਮੋਰਚਾ ਖੋਲ ਦਿੱਤਾ ਹੈ। ਇਸੇ ਲੜੀ ਦੇ ਤਹਿਤ ਮੋਗਾ ਜ਼ਿਲ੍ਹਾ ਦੇ ਪਿੰਡ ਫਤਿਹਗੜ੍ਹ ਪੰਜਤੂਰ ਦੇ ਰਹਿਣ ਵਾਲੇ ਗੁਰਦਿਆਲ ਸਿੰਘ, ਜੋ ਕਿ ਐਨਡੀਪੀਸੀ ਐਕਟ ਤਹਿਤ ਦਸ ਸਾਲ ਦੀ ਸਜ਼ਾ ਕੱਟ ਰਿਹਾ ਹੈ, ਜਿਸ ਦੀ ਜਾਇਦਾਦ ਜ਼ਬਤ ਕਰ ਲਈ ਹੈ। ਵੀਹ ਹਜ਼ਾਰ ਰੁਪਏ ਦੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਦੋਸ਼ 'ਚ ਦਸ ਸਾਲ ਦੀ ਸਜ਼ਾ ਕੱਟ ਰਹੇ ਗੁਰਦਿਆਲ ਸਿੰਘ ਨੂੰ ਪੁਲਿਸ ਪਾਰਟੀ ਸਮੇਤ ਕਾਬੂ ਕੀਤਾ ਗਿਆ ਹੈ ਅਤੇ ਗੁਰਦਿਆਲ ਸਿੰਘ ਦੀ ਜਾਇਦਾਦ ਦੇ ਬਾਹਰ ਕੰਧ ਤੇ ਇੱਕ ਨੋਟਿਸ ਚਿਪਕਾ ਦਿੱਤਾ ਗਿਆ ਹੈ ਅਤੇ ਹੁਣ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਉਹਨਾਂ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਨੂੰ ਕੁਰਕ ਕਰੇਗਾ।
ਇਹ ਅਸੀਂ ਅੱਜ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਜੋ ਅਸੀਂ ਅਠਾਹਠ ਐਫ ਦੇ ਐਨਡੀਪੀਐਸ ਐਕਟ ਤਹਿਤ ਅਸੀਂ ਐਸਐਚਓ ਸਾਹਿਬ ਵੱਲੋਂ ਸੀਜਿੰਗ ਫਰੀਜ਼ਿੰਗ ਆਰਡਰ ਭੇਜਿਆ ਗਿਆ ਸੀ, ਅੱਜ ਉਹਦੇ ਕਨਫਰਮੇਸ਼ਨ ਆਰਡਰ ਜੋ ਦੀ ਸਾਨੂੰ ਮਿਲ ਚੁੱਕੇ ਗਏ ਨੇ। ਉਸ ਅੱਜ ਅਸੀਂ ਉਹਨਾਂ ਦੇ ਇੱਥੇ ਘਰੇ ਆ ਕੇ ਜਿਹੜੀ ਹੈਗੀ ਹੈ ਉਹਨਾਂ ਦੀ ਕਨਫਰਮੇਸ਼ਨ ਆਰਡਰ ਇਹਨਾਂ ਦੇ ਘਰ ਦੇ ਅੱਗੇ ਪੇਸਟ ਕੀਤੇ ਨੇ। ਤੇ ਇਹ ਜਿਹੜੇ ਹੈਗੇ ਆ ਤਕਰੀਬਨ ਵੀਹ ਲੱਖ ਦੀ ਸਾਡੀ ਜਿਹੜੀ ਮਾਰਕੀਟ ਵੈਲਿਊ ਹੈਗੀ ਹੈ। ਤੇ ਜਿਹੜੇ ਗੁਰਦਿਆਲ ਸਿੰਘ ਹੈਗੇ ਆ, ਇਸ ਨੂੰ ਦਸ ਸਾਲ ਦੀ ਸਜ਼ਾ ਹੋਈ ਹੋਈ ਹੈਗੀ ਹੈ। ਤੇ ਜੇ ਅਸੀਂ ਇਸ ਲਈ ਜਿਹੜੀ ਹੈਗੀ ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਏ ਅਸੀਂ ਇਹ ਕਾਰਵਾਈ ਕੀਤੀ।
ਕਿੰਨੇ ਕੁ ਪਰਚੇ ਆ ਜੀ ਇਹਨਾਂ ਦੇ?
ਇਹਨਾਂ ਕੋਲ ਟੋਟਲ ਅੱਠ ਪਰਚੇ ਹੈਗੇ ਆ ਸਾਡੇ ਕੋਲ, ਡਿਫਰੈਂਟ ਐਨਡੀਪੀਐਸ ਐਕਟ ਹੈ, ਗੈਂਬਲਿੰਗ ਐਕਟ ਦੇ ਵਿੱਚ ਹੈਗੇ ਆ। ਜਿਹੜਾ ਇਹ ਬੰਦਾ ਅ- ਹਜੇ ਵੀ ਅੰਦਰ ਹੈਗਾ। ਤਾਂ ਇਹ ਪ੍ਰਾਪਰਟੀ ਜਿਹੜੀ ਹੈਗੀ ਆ ਸਾਡੇ ਤਕਰੀਬਨ ਵੀਹ ਲੱਖ ਦੀ ਹੈਗੀ ਹੈ, ਜਿਹੜੀ ਇਹਦੀ ਵਾਈਫ ਤੇ ਇਹਦੇ ਨਾਮ ਤੇ ਹੈਗੀ ਹੈ।
ਇੱਕ ਹੀ ਜਗ੍ਹਾ ਤੇ ਮਤਲਬ ਕੀਤੀ ਹੈ ਕਿ ਹੋਰ ਵੀ ਪ੍ਰਾਪਰਟੀ ਹੈ ਇਹਦੀ ਕੋਈ?
ਹਜੇ ਤੱਕ ਸਾਨੂੰ ਇਹ ਆਇਡੈਂਟੀਫਾਈ ਹੋਈ ਹੈਗੀ ਆ। ਅੱਗੇ ਜਿਹੜੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਹੋਣਗੀਆਂ, ਜਿਹੜੇ ਵੀ ਸਮਗਲਰ ਦੀਆਂ, ਜਿਹਨਾਂ ਦੇ ਕਮਰਸ਼ੀਅਲ ਪਰਚੇ ਰਜਿਸਟਰਡ ਹੈਗੇ ਆ, ਅਸੀਂ ਅੱਗੇ ਵੀ ਕਾਰਵਾਈ ਕਰਦੇ ਪਏ ਹੈਗੇ ਆ। ਅਸੀਂ ਅੱਗੇ ਵੀ ਕਾਫੀ ਅਸੀਂ ਤਕਰੀਬਨ ਵੀਹ ਜਿਹੜੇ ਮੇਨ ਸਮਗਲਰ ਨੇ, ਉਹਨਾਂ ਦੀ ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕਰਕੇ ਅਸੀਂ ਫਰੀਜ਼ ਕਰਾ ਕੇ ਕਨਫਰਮ ਕਰਾਈਆਂ ਹੈਗੀਆਂ। ਐਂਡ ਹੁਣ ਪ੍ਰੋਸੈਸ ਇਹਨਾਂ ਦੇ ਸੀਜ਼ਿੰਗ, ਅਸੀਂ ਸੀਜ਼ ਵੀ ਕਰਾਂਗੇ ਅੱਗੇ ਜਿਹੜੀ ਇਹ ਪ੍ਰੋਸੈਸ ਹੈਗੀ ਹੈ। ਤੇ ਇੱਕ ਇਹ ਬੜੀ ਵੱਡੀ ਐਸਐਚਓ ਸਾਹਿਬ ਵੱਲੋਂ ਵੀ, ਡਿਪਟੀ ਸਾਹਿਬ ਵੱਲੋਂ ਵੀ ਇਹ ਕਾਰਵਾਈ ਕੀਤੀ ਗਈ ਹੈਗੀ ਹੈ। ਤੇ ਬਾਕੀ ਸਮਗਲਰਾਂ ਨੂੰ ਵੀ ਇਹ ਇੱਕ ਸਾਡੇ ਵੱਲੋਂ ਮੈਸੇਜ ਹੈ, ਜੇ ਉਹ ਨਸ਼ਾ ਵੇਚ ਕੇ ਕੋਈ ਵੀ ਪ੍ਰਾਪਰਟੀ ਬਣਾਉਂਦਾ, ਕੋਈ ਗੱਡੀ, ਕੋਈ ਕਾਰ, ਕੋਈ ਸੋਨਾ, ਕੋਈ ਕੁਛ, ਅਸੀਂ ਉਹਦੇ ਉੱਪਰ ਇਹ ਕਾਰਵਾਈ ਕਰਾਂਗੇ। ਤੇ ਹੁਣ ਜਿਹੜੇ ਸਮਗਲਰ ਹੈਗੇ ਆ, ਉਹ ਚੁੱਕਣੇ ਹੋ ਜਾਣਗੇ। Thank you. ਜਿਹੜੀ ਹੈਗੀ ਹੈ ਕਾਰਵਾਈ ਜਿਹੜੀ ਹੈਗੀ ਹੈ, ਮਤਲਬ ਸਾਨੂੰ ਉਹ ਕੇਸ ਟੂ ਕੇਸ ਕਰਨੀ ਪੈਂਦੀ ਹੈਗੀ ਹੈ। ਜਿਹੜੇ ਵੀ ਸਾਨੂੰ ਆਇਡੈਂਟੀਫਾਈ ਹੁੰਦੀ ਹੈ ਪ੍ਰਾਪਰਟੀ, ਜਿਵੇਂ ਹੁਣ ਕੀਤੀ ਹੈ ਕੋਟ ਈਸੇ ਖਾਂ ਕੀਤੀਆਂ ਸੀ ਤਿੰਨ ਚਾਰ ਪ੍ਰਾਪਰਟੀਆਂ, ਚਾਰ ਦੋਲੇ ਵਾਲੇ ਪਿੰਡ ਕੀਤੀਆਂ ਹੈਗੀਆਂ, ਐਦਾਂ ਹੀ ਅ, ਨਿਹਾਲ ਸਿੰਘ ਵਾਲਾ ਕੀਤੀਆਂ ਹੈਗੀਆਂ। ਇਸ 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 ਸਾਲ 'ਚ ਅਸੀਂ ਤਕਰੀਬਨ ਚੌਵੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਕਨਫਰਮ ਸੀਜ਼ ਕਰਵਾ ਦਿੱਤਾ ਗਿਆ।